ਸਰ, ਜੋ ਸਪੈਸ਼ਲ ਨਾਕਾਬੰਦੀ ਕੀਤੀ ਗਈ ਜੀ, ਉਸ ਬਾਰੇ ਜਾਣਕਾਰੀ ਦੇਣਾ।
Under the guidance of Honourable C P Jalandhar, Jalandhar Commissionerate Police ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ ਵਿੱਚ ਕਿ ਅਸੀਂ ਟ੍ਰੈਫਿਕ ਵਾਇਲੇਸ਼ਨਸ ਨੂੰ ਐਡਰੈਸ ਕਰਦੇ ਹੋਏ ਕਈ ਜਿਹੜੇ ਡਿਫਾਲਟਰਸ ਹੈਗੇ, ਜਿਹੜੇ ਨਿਯਮ ਬ੍ਰੇਕ ਕਰਦੇ ਆ, ਉਹਨਾਂ ਦੇ ਅਗੇਂਸਟ ਅਸੀਂ ਐਕਸ਼ਨ ਲਿੱਤਾ। ਇਹਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਮਿਲੀ। ਇਹਦੇ ਵਿੱਚ ਵੱਖ-ਵੱਖ S H Os across the Jalandhar city, F M T teams ਤੇ E R S teams ਦਾ ਯੋਗਦਾਨ ਰਿਹਾ। ਇਹਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਅਸੀਂ ਅਠਾਸੀ ਚਲਾਨ ਇਸ਼ੂ ਕੀਤੇ ਹਨ ਟੋਟਲ ਵੇਰੀਅਸ ਵਾਇਲੇਸ਼ਨਸ ਦੇ ਅੰਡਰ। ਸਤਾਰਾਂ ਚਲਾਨਸ ਜਿਹੜੇ ਸੀ black film regarding on windows, ਸੱਤ ਜਿਹੜੇ ਤੇਰਾਂ ਚਲਾਨਸ ਹੈ ਉਹ ਵਿਦਆਊਟ ਪ੍ਰੋਪਰ ਨੰਬਰ ਪਲੇਟਸ ਜਿਹੜੀਆਂ ਕਾਰ ਸੀ ਉਹਨਾਂ ਦੇ ਕੀਤੇ, ਚੌਦਾਂ for not wearing helmets, ਪੰਦਰਾਂ challans for triple riding on two wheelers, ਚੌਦਾਂ vehicles ਅਸੀਂ ਇੰਪਾਊਂਡ ਕੀਤੇ ਹਨ ਜਿਹੜੇ ਕਿ ਇੰਪ੍ਰੋਪਰ, ਉਹਨਾਂ ਕੋਲ ਡਾਕੂਮੈਂਟੇਸ਼ਨ ਪ੍ਰੋਪਰ ਨਹੀਂ ਸੀਗੀ। ਅੱਠ ਜਿਹੜੇ ਚਲਾਨ ਸੀ ਉਹ ਅਸੀਂ ਕੀਤੇ ਜਿਹੜੇ ਬੁਲੇਟ ਵਿਦ ਮੋਡੀਫਾਈਡ ਸਾਇਲੈਂਸਰਸ ਹੁੰਦੇ ਆ, ਤੇ ਸੱਤ ਚਲਾਨ ਅਸੀਂ ਕੀਤੇ ਜਿਹੜੇ ਵਿਦਆਊਟ ਲਾਇਸੈਂਸ ਤੋਂ ਇਹ ਆਪਣੇ ਵਹੀਕਲਸ ਡਰਾਈਵ ਕਰ ਰਹੇ ਸੀ। ਜਲੰਧਰ ਕਮਿਸ਼ਨਰੇਟ ਪੁਲਿਸ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਤੇ ਇੱਕ ਕਲੀਨ ਐਂਡ ਪ੍ਰੋਪਰ ਐਨਵਾਇਰਮੈਂਟ ਬਣਾਉਣ ਲਈ, ਇੱਕ ਸੇਫ ਐਨਵਾਇਰਮੈਂਟ ਬਣਾਉਣ ਲਈ ਵਚਨਬੱਧ ਹੈ। ਅਸੀਂ ਆਲਵੇਸ ਰੈਡੀ ਹਾਂ ਤੁਹਾਡੀ ਸੇਫਟੀ ਤੇ ਨੂੰ ਇਨਸ਼ੋਰ ਕਰਨ ਦੇ ਲਈ। Thank you.